ਧਨੌਲਾ ਮੰਡੀ ਤੇ ਤੁਹਾਨੂੰ ਦੋ ਇਹੋ ਜਿਹੇ ਵਪਾਰੀ ਦਿਖਾਉਨੇ ਆ ਜਿਹੜੇ ਗਿਆਰਾਂ ਤਰੀਕ ਅਗਲੇ ਤੇਈ ਤਰੀਕ ਬਾਰੇ ਕੋਈ ਗੱਲਬਾਤ ਕਰਦੇ ਨੇ ਵੀ ਆਪਾਂ ਕਿਹੋ ਜਿਹੇ ਸੱਪ ਛੱਡਾਂਗੇ।
ਖਾਨਦਾਨੀ।
ਦੇਖਾ ਦੇ, ਇੱਕ ਦਾ ਪਿੰਡ ਹਾਂ, ਇੱਕ ਦਾ ਪਿੰਡ ਲੇਲਾ, ਇੱਕ ਦਾ ਪਿੰਡ ਕਾਲਾ, ਇੱਕ ਦਾ ਪਿੰਡ ਖੋਖਰ।
ਖਰੀਦ ਕਰਤੀ ਇੱਕ ਨੇ ਤਾਂ ਖਰੀਦ ਕਰਤੀ ਖਰੀਦ। ਮੈਂ ਬੁਲਾ ਕੇ ਲਿਆਉਂ ਚਾਂਦੀ ਨਾਲ।
ਹਾਂ, ਲਿਆ ਬੁਲਾ ਕੇ ਮਾੜੀ ਗੱਲਬਾਤ ਪੁੱਛਾਂਗੇ ਵੀ ਕੀ ਗੱਲਬਾਤ ਹੈ, ਕੀ ਰਾਇਬਾੜੀ ਚੱਲਦੀ ਹੈ। ਇਹ ਕੋਈ ਉਹ ਬਿਉਂਤਬੰਦੀ ਬਣਾਉਂਦੇ ਨੇ ਵੀ ਕਿਹਾ ਜਿਹਾ ਮਾਲ ਵਿਕਿਆ ਅੱਜ। ਉਹ ਦੇਖ,
ਇੱਕ ਭੱਜ ਗਿਆ।
ਹਾਂ,
ਇੱਕ ਭੱਜ ਗਿਆ, ਦੂਜਾ ਵੀ ਭੱਜ ਗਿਆ।
ਲਿਆਈ ਲਿਆਈ ਕਰਾ, ਆਈ ਆਈ ਕਰਾ, ਆਈ ਮਾੜਾ ਜਿਹਾ ਕੀ ਰਾਏ ਕਰਦੇ ਤੇ ਇਹ
ਇਹ ਤੇਈ ਤਰੀਕ ਦੀ ਖਰੀਦ ਕਰਾਂ, ਕਹਿੰਦਾ ਸਿਰੇ ਦੀਆਂ ਛੱਡਾਂਗੇ, ਸਿਰੇ ਦੀ।
ਸਿਰੇ ਦੀ ਆ, ਉਹ ਆਰ ਪਾਰ ਦੀ, ਆਰ ਪਾਰ ਦੀ। ਓ ਕੀ ਕਹਿੰਦੇ ਨੇ ਵੀ ਆਰ ਪਾਰ ਦੀ ਲਵਾਂ ਕੋਈ। ਆ ਦੇਖ, ਆਰ ਪਾਰ ਦੀ। ਪਹਿਲਾਂ ਤੁਸੀਂ ਅੱਜ ਵਾਲੀ ਗਿਆਰਾਂ ਵਾਲੀ ਤਾਂ ਨਿਬੜ ਲਓ, ਪਹਿਲਾਂ ਤੇਈ ਵਾਲੀ ਸੋਚ ਹੋਗੀ ਇਹਨਾਂ ਨੂੰ।
ਆ ਬੈਠੀਆਂ ਨੇ।
ਆ ਹੋਰ ਅੱਗੇ ਉਹ ਕਰਨ ਕੁਛ
ਵੇੜ ਕੱਚਾ।
ਕੀ ਰਾਏ ਵਾਲੀ ਕਰਦੇ ਨੇ।
ਸਿਰੇ ਵਾਲੀ ਕੌਣ ਨੇ?
ਇੱਕ ਆਹ ਕਹਿੰਦਾ ਅੱਜ ਪੰਜਾਹ ਕੁ ਹਜ਼ਾਰ ਘਟਿਆ, ਕਹਿੰਦਾ ਮੈਂ ਅੱਜ ਵੀਹ ਤੇ ਮੋੜਾਂ ਦੇ ਬਣਾਉਂਗਾ। ਕਹਿੰਦਾ ਪੰਜਾਹ ਘਟਿਆ ਅੱਜ ਓਏ, ਛੁੱਟ ਗਿਆ ਕਿਹੜਾ ਰਾਮਪੁਰੀ ਦਾ, ਪੁੱਠੀਆਂ ਮੁੜ ਗਈਆਂ ਦੀਆਂ, ਛੁੱਟ ਗਿਆ।
ਹਾਂ, ਰਾਹ ਛੁੱਟ ਗਿਆ।